ਸਤਿਨਾਮ। ਵਾਹਿਗੁਰੂ ਵਾਹਿਗੁਰੂ ਜੀ। ਊਚਾ ਅਗਮ ਅਪਾਰ ਪ੍ਰਭ। ਕਥਨ ਨ ਜਾਏ ਅਕਥ। ਨਾਨਕ ਪ੍ਰਭ ਸਰਣਾਗਤੀ। ਰਾਖਣ ਕੋ ਸਮਰੱਥ। ਜਿਉ ਜਾਣਹੁ ਤਿਉ ਰਾਖ। ਜਿਉ ਜਾਣੋ ਤਿਉ ਰਾਖ। ਹਰ ਪ੍ਰਭ ਤੇਰਿਆ। ਕੇਤੇ ਗਣੋ ਅਸੰਖ ਅਵਗਣ ਮੇਰਿਆ। ਅਸੰਖ ਅਵਗਣ ਖਤੇ ਫੇਰੇ। ਨਿਤ ਪ੍ਰਤ ਸਦ ਭੂਲੀਐ। ਮੋਹ ਮਗਨ ਬਿਕਰਾਲ ਮਾਇਆ। ਤਉ ਪਰਸਾਦੀ ਘੂਲੀਐ। ਲੂਕ ਕਰਤ ਬਿਕਾਰ ਵਿਖੜੇ। ਪ੍ਰਭ ਨੇਰਹੁ ਤੇ ਨੇਰਿਆ। ਬਿਨਵੰਤ ਨਾਨਕ ਦਇਆ ਧਾਰਹੁ। ਕਾਢ ਭਵਜਲ ਫੇਰਿਆ। ਬਾਣੀ ਗੁਰੂ ਪੜ੍ਹੋ ਜੀ। ਬਾਣੀ ਗੁਰੂ ਗੁਰੂ ਹੈ। ਵਿੱਚ ਬਾਣੀ ਅੰਮ੍ਰਿਤ। ਗੁਰਬਾਣੀ ਕਹੈ ਸੇਵਕ ਜਨ ਮਾਨੈ ਪਰਤਖ ਗੁਰੂ। ਹਉ ਆਇਆ ਦੂਰਹੁ ਚੱਲ ਕੈ, ਪੜ੍ਹੋ ਜੀ, ਹਉ ਆਇਆ ਦੂਰੋਂ। ਮੈਂ ਤੱਕੀ ਤਉ ਮੈਂ ਆਸਾ ਰਖੀ ਚਿਤ ਮਹਿ, ਮੇਰਾ ਸਭ ਦੁੱਖ। ਮੈਂ ਆਸਾ ਰਖੀ ਚਿਤ ਮਹਿ, ਮੇਰਾ ਸਭ ਦੁੱਖ। ਜੀਉ ਪ੍ਰਥਮ ਜਿੰਨੇ ਪਿਆਰੇ ਗੁਰਸਿੱਖ ਮਾਈ ਭਾਈ ਗੁਰੂ ਦਰਬਾਰ ਵਿੱਚ ਸਜ ਬੈਠੇ ਨੇ ਜੀਓ, ਬਹੁਤ ਹੀ ਪਿਆਰ ਵਿੱਚ ਆਦਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸੀਸ ਝੁਕਾਈਏ, ਦੋਨੋਂ ਹੱਥ ਜੋੜ ਕਰਕੇ ਗੁਰੂ ਫਤਿਹ ਨਾਲ ਭਾਈ ਸਾਂਝ ਪਾਇਆ ਕਰੋ। ਬਹੁਤ ਹੀ ਪਿਆਰ ਵਿੱਚ ਰਸਨਾ ਦੁਆਰੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਪਤਿਤ ਪਾਵਨ ਦਇਆ ਸਿੰਧ ਕਿਰਪਾ ਨਿਧ ਰੂਹਾਨੀਅਤ ਦੇ ਭੰਡਾਰ ਗਿਆਨ ਦੇ ਸਾਗਰ ਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ, ਧੰਨ ਧੰਨ ਆਦਿ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ। ਆਦਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਰਗਾਹ ਵਿੱਚ ਪਾਵਨ ਹਜ਼ੂਰੀ ਅੰਦਰ ਸਤਿਗੁਰੂ ਜੀ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਪਿਆਰੀ ਗੁਰੂ ਸਵਾਰੀ ਅਤੀ ਸਤਿਕਾਰਯੋਗ ਸਾਧ ਸੰਗਤ ਜੀ, ਸਰਬੱਤਰ ਹੀ ਮਾਈ ਭਾਈ ਗੁਰਸਿੱਖ ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ। ਵਾਹਿਗੁਰੂ ਨਿਰੰਕਾਰ ਜੀ ਦੀ ਬਖਸ਼ਿਸ਼ ਦੁਆਰਾ ਮਾਨਸ ਜਨਮ, ਦੁਰਲੱਭ ਦੇਹ ਦੀਆਂ ਅਮੋਲਕ ਘੜੀਆਂ, ਬੇਸ਼ਕੀਮਤੀ ਸਵਾਸ ਸਤਿਗੁਰੂ ਜੀ ਦੀ ਪਾਵਨ ਹਜ਼ੂਰੀ ਅੰਦਰ ਸੱਜ ਕਰਕੇ ਗੁਰੂ ਕੇ ਸਵਾਰਿਆਂ ਪਾਸੋਂ, ਗੁਰੂ ਕੇ ਕੀਰਤਨੀਆਂ ਪਾਸੋਂ ਸਤਿਗੁਰੂ ਜੀ ਦੀ ਅੰਮ੍ਰਿਤ ਬਾਣੀ ਦਾ ਖਾਲਸਾ ਜੀ ਰਸ ਭਿੰਨਾ ਕੀਰਤਨ ਸਰਵਣ ਕਰਕੇ ਬਖਸ਼ੇ ਹੋਏ ਜ਼ਿੰਦਗੀ ਦੇ ਸਵਾਸਾਂ ਪਲਾਂ ਨੂੰ ਗੁਰਸੰਗਤ ਜੀ ਸਫਲ ਬਣਾਉਣ ਦਾ ਜੀਓ ਸਫਲ ਯਤਨ ਕੀਤਾ ਹੈ। ਜਗ ਮਾਨਸ ਦੇਹ ਨਾ ਮਿਲੈ ਸਦਾ। ਹਾਂਜੀ, ਜਗ ਮਾਨਸ ਦੇਹ ਨਾ ਮਿਲੈ ਸਦਾ। ਕਹਿੰਦੇ ਸਦਾ ਇਹ ਮਨੁੱਖਾ ਦੇਹੀ ਦੀ ਪ੍ਰਾਪਤੀ ਨਹੀਂ ਹੋਇਆ ਕਰਦੀ। ਗੁਰ ਸੇਵਾ ਤੇ ਭਗਤ ਕਮਾਈ ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਏਹੀ ਲਾਹੋ। ਜਬ ਲਗ ਜਰਾ ਰੋਗ ਨਹੀਂ ਆਇਆ। ਵਾਹਿਗੁਰੂ, ਜਿੰਨਾ ਚਿਰ ਬੁਢੇਪਾ ਨਹੀਂ, ਰੋਗੀ ਨਹੀਂ ਸਰੀਰ ਬਣਿਆ, ਓਨਾ ਚਿਰ ਵਧੇਰੇ ਜਪਿਆ ਜਾ ਸਕਦਾ ਹੈ। ਸਤਨਾਮ ਸ਼੍ਰੀ ਬੋਲਿਆ ਕਰੋ, ਰਸਨਾ ਪਵਿੱਤਰ ਹੁੰਦੀ ਜੇ। ਸਤਨਾਮ ਸ਼੍ਰੀ।
ਜਬ ਲਗ ਜਰਾ, ਜਰਾ ਮੀਨਜ਼ ਬੁਢੇਪਾ, ਕੋਈ ਸਰੀਰ ਨੂੰ ਬੁਢੇਪਾ ਨਹੀਂ, ਅਜੇ ਐ ਜਵਾਨੀ ਏ। ਰੰਗ ਮਾਣ ਲੈ ਪਿਆਰਿਆ ਜਾਂ ਜੋਬਨ ਨਾ ਹੁਲਾ, ਦਿਨ ਥੋੜੜੇ ਥੱਕੇ ਭਇਆ ਪੁਰਾਣਾ ਚੋਲਾ। ਜਿਵੇਂ ਕੱਪੜਾ ਪੁਰਾਣਾ ਹੋ ਜਾਂਦਾ ਹੈ, ਸਰੀਰ ਸਹਿਜੇ ਸਹਿਜੇ ਪੁਰਾਣਾ ਹੋ ਜਾਣਾ, ਕੱਪੜਾ ਚੋਲਾ ਪੁਰਾਣਾ ਹੋ ਜਾਣਾ। ਜਿਸ ਵੇਲੇ ਜਵਾਨੀ ਹੁੰਦੀ ਹੈ, ਸਰੀਰ ਦਾ ਮਾਸ ਜਿਹੜਾ ਚੁੰਡੀ ਭਰਿਆ ਵੀ ਭਰਿਆ ਨਹੀਂ ਜਾਂਦਾ, ਫਿਰ ਹੱਡੀਆਂ ਨੇ ਮਾਸ ਛੱਡ ਜਾਣਾ ਏ। ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗਰਸੀ ਨਹੀਂ ਕਾਇਆ, ਜਬ ਲਗ ਬਿਕਲ ਭਈ ਨਹੀਂ ਬਾਨੀ, ਭਜ ਲੇਹ ਰੇ ਮਨ ਸਾਰੰਗ ਪਾਨੀ। ਅਬ ਨਾ ਭਜਸ ਭਜਸ ਕਬ ਭਾਈ, ਆਵੈ ਅੰਤ ਨਾ, ਹਾਂਜੀ, ਭਜਿਆ ਜਾਈ। ਅੰਤ ਵੇਲੇ ਵਾਹਿਗੁਰੂ ਸ਼ਬਦ ਨਹੀਂ ਜਪਿਆ ਜਾਣਾ। ਅੰਤ ਵੇਲੇ ਜਪਣ ਵਾਸਤੇ ਪਹਿਲਾਂ ਹੀ ਜਪਣਾ ਪੈਣਾ ਹੈ ਸਤਨਾਮ ਸ਼੍ਰੀ। ਮੈਂ ਬੋਲ ਕਹੇ ਸੀ, ਜਗ ਮਾਨਸ ਦੇਹ ਨਾ ਮਿਲੇ ਸਦਾ, ਸਦਾ ਨਹੀਂ ਮਿਲਦੀ। ਫਿਰ ਕੀ ਕਰੀਏ ਜੇ? ਨਰ ਰਾਮ ਭਜੋ ਜਿਹ ਤੇ ਸੁਖ ਪਾਵੋ। ਹੇ ਮਨੁੱਖ, ਹੇ ਜੀਵ, ਹੇ ਪਿਆਰਿਆ, ਉਸ ਪਰਮਾਤਮਾ ਦੀ ਬੰਦਗੀ ਕਰ। ਜੀ ਮੈਨੂੰ ਮਿਲੇਗਾ ਕੀ? ਤਾਂ ਕਹਿਣ ਲੱਗੇ ਸਦੀਵ ਕਾਲ ਵਿਖੇ ਸੁੱਖ ਦੀ ਪ੍ਰਾਪਤੀ ਹੋਵੇਗੀ। ਜਗ ਮਾਨਸ ਦੇਹ ਨਾ ਮਿਲੈ ਸਦਾ, ਨਰ ਰਾਮ ਭਜੋ ਜਿਹ ਤੇ ਸੁਖ ਪਾਵੋ। ਜਗ ਭੋਗ ਵਿਰਾਟਕ ਕੇ ਬਦਲੇ, ਨਾ ਮੋਲਕ ਲਾਲ ਸਵਾਸ ਗਵਾਵੋ। ਜੱਗ ਦੇ ਭੋਗਾਂ ਨੂੰ ਭੋਗਦਿਆਂ ਹੋਇਆਂ, ਕੌਡੀਆਂ ਨੂੰ ਇਕੱਠਿਆਂ ਕਰਦਿਆਂ ਕਰਦਿਆਂ, ਕਹਿਣ ਲੱਗੇ ਅਮੋਲਕ, ਜਿਨ੍ਹਾਂ ਸਵਾਸਾਂ ਦਾ ਕੋਈ ਮੁੱਲ ਨਹੀਂ, ਕਦੇ ਕੋਈ ਕੀਮਤ ਨਹੀਂ ਪੈਂਦੇ, ਕਹਿੰਦੇ ਇਹਨਾਂ ਨੂੰ ਵਿਅਰਥ ਨਾ ਗਵਾ। ਇਹ ਰੱਬ ਨੇ ਸਵਾਸ ਦਿੱਤੇ ਨੇ ਕੇਵਲ ਬੰਦਗੀ ਕਰਨ ਵਾਸਤੇ। ਅੱਜ ਗੁਰੂ ਸਵਾਰੀ ਸੰਗਤ ਜੀ ਅੰਮ੍ਰਿਤ ਵੇਲੇ ਤੋਂ ਦੀਵਾਨ ਜਿਹੜੇ ਨੇ ਨਿਰੰਤਰ ਸਜ ਰਹੇ ਨੇ ਗੁਰੂ ਦਰਬਾਰ ਵਿੱਚ। ਤਾਂ ਜਿਸ ਵੇਲੇ ਗੋਇੰਦਵਾਲ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੇ ਆਪਾਂ ਨਿਗਾਹ ਮਾਰਦੇ ਹਾਂ ਤੇ ਬਹੁਤ ਵੱਡਾ ਜੋੜ ਮੇਲਾ ਸਤਿਗੁਰੂ ਮਹਾਰਾਜ ਗੁਰੂ ਅਮਰਦਾਸ ਮਹਾਰਾਜ ਜੀ ਦੀ ਵਸਾਈ ਹੋਈ ਨਗਰੀ ਗੋਇੰਦਵਾਲ ਗੋਬਿੰਦਪੁਰੀ ਸਮ ਜੱਲਣ ਤੀਰ ਪੇ ਪਾਸ ਬਣਾਇਓ। ਜੱਲਣ ਭੱਟ ਜੀ ਕਹਿੰਦੇ ਜਿਸ ਗੁਰੂ ਨੇ ਸੱਚਖੰਡ ਬਿਆਸਾ ਦਰਿਆ ਦੇ ਕੰਢੇ ਤੇ ਮੇਰੇ ਸਾਹਿਬ ਜੀ ਨੇ ਸਾਜ ਦਿੱਤਾ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਸੱਚਖੰਡ ਦਰਬਾਰ ਸਾਹਿਬ ਗੋਇੰਦਵਾਲ ਸਾਹਿਬ ਜੀ ਦੀ ਪਾਵਨ ਧਰਤੀ ਤੇ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਬਹੁਤ ਪਿਆਰ ਵਿੱਚ ਮਨਾਉਣ ਦਾ ਯਤਨ ਕਰਦੀਆਂ ਨੇ।
ਸਫਲ ਜਨਮ ਭਇਓ ਆਜ ਕੈ ਦਿਵਸ ਰੈਣ, ਪਹਿਰ ਮਹੂਰਤ ਘਰੀ ਔ ਪਲ ਪਾਏ ਹੈ। ਸਫਲ ਸਿੰਗਾਰ ਚਾਰ ਸਹਿਜਾ ਸੰਜੋਗ ਭੋਗ, ਆਂਗਣ ਮੰਦਰ ਅਤ ਸੁੰਦਰ ਸੁਹਾਏ ਹੈ। ਜਗਮਗ ਜੋਤ ਕੀਰਤ ਪ੍ਰਤਾਪ ਸ਼ਬ, ਅਨੰਦ ਸਹਿਜ ਸੁਖ ਸਾਗਰ ਬਢਾਏ ਹੈ। ਧਰਮ ਅਰਥ ਕਾਮ ਮੋਖ ਨਿਹਕਾਮ ਨਾਮ, ਪ੍ਰੇਮ ਰਸ ਰਸਕ ਹੋਏ ਲਾਲ ਮੇਰੇ ਆਏ ਹੈ। ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ ਗ੍ਰਿਹ ਮੰਦਰ ਬਣਿਆ। ਹਰ ਗਾਓ ਮੰਗਲ ਨਿਤ ਸਖੀਏ, ਸੋਗ ਦੂਖ ਨਾ ਵਿਆਪੈ। ਗੁਰ ਚਰਨ ਲਾਗੇ ਦਿਨਸ ਭਾਗੇ, ਆਪਣਾ ਪਿਰ ਜਾਪੈ। ਅਣਹਤ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ ਭੋਗੋ। ਕਹੈ ਨਾਨਕ ਪ੍ਰਭ ਆਪ ਮਿਲਿਆ, ਕਰਨ ਕਾਰਨ ਜੋਗੋ। ਗੁਰ ਬਿਨ ਘੋਰ ਅੰਧਾਰ। ਪਿਆਰ ਵਿੱਚ ਆਖੋ ਜੀ ਸਤਨਾਮ ਸ਼੍ਰੀ। ਬਹੁਤ ਪਿਆਰ ਵਿੱਚ ਪਿਛਲੀਆਂ ਭੈਣਾਂ ਵੀਰ ਆਖੋ ਗੱਜ ਕੇ ਸਤਨਾਮ ਸ਼੍ਰੀ। ਗੁਰ ਬਿਨ ਘੋਰ ਅੰਧਾਰ, ਗੁਰੂ ਤੋਂ ਬਿਨਾਂ ਗਿਆਨ ਦਾ ਗਾੜਾ ਹਨੇਰਾ ਏ। ਜਿਵੇਂ ਮੱਸਿਆ ਦੀ ਰਾਤ ਵਰਗਾ ਹਨੇਰਾ ਏ, ਤਿਵੇਂ ਅੰਦਰ ਅਗਿਆਨ ਦਾ ਹਨੇਰਾ ਏ। ਗੁਰ ਬਿਨ ਘੋਰ ਅੰਧਾਰ, ਵਾਹਿਗੁਰੂ ਗੁਰੂ ਬਿਨ ਸਮਝ ਨਾ ਆਵੈ, ਗੁਰ ਬਿਨ ਸੁਰਤ ਨ ਸਿੱਧ। ਜਿੰਨਾ ਚਿਰ ਗੁਰੂ ਦੀ ਪ੍ਰਾਪਤੀ ਨਹੀਂ, ਓਨਾ ਚਿਰ ਸ਼ਬਦ ਸੁਰਤ ਦਾ ਮਿਲਾਪ ਨਹੀਂ ਹੁੰਦਾ। ਜਿੰਨਾ ਚਿਰ ਗੁਰੂ ਦੀ ਪ੍ਰਾਪਤੀ ਨਹੀਂ, ਓਨਾ ਚਿਰ ਸੁਰਤ ਦੀ ਇਕਾਗਰਤਾ ਕਦੇ ਵੀ ਨਹੀਂ ਬਣਦੀ। ਗੁਰੂ ਦੀ ਬਖਸ਼ਿਸ਼ ਦੁਆਰਾ ਸੁਰਤ ਦੀ ਇਕਾਗਰਤਾ ਬਣੇਗੀ। ਜਦੋਂ ਸੁਰਤ ਦੀ ਇਕਾਗਰਤਾ ਬਣ ਗਈ ਤਾਂ ਫਿਰ ਕੀ ਹੈ, ਜੀਵਨ ਵਿੱਚ ਕਾਮਯਾਬੀ ਮਿਲ ਜਾਵੇਗੀ। ਕਾਮਯਾਬੀ ਕੀ ਮਿਲੇਗੀ? ਕਿ ਬਾਹਲੀਆਂ ਮੱਲਾਂ ਮਾਰ ਲਵੇਂਗਾ, ਕਿ ਬਹੁਤੇ ਵੱਡੇ ਘਰ ਮਿਲ ਜਾਣਗੇ, ਕਿ ਬਹੁਤਾ ਧਨ ਆ ਜਾਵੇਗਾ? ਨਹੀਂ, ਕਾਮਯਾਬੀ ਇਹ ਹੋਵੇਗੀ ਨਿਰੰਕਾਰ ਦੇ ਨਾਲ ਤੇਰਾ ਮਿਲਾਪ ਹੋ ਜਾਵੇਗਾ। ਕਾਮਯਾਬੀ ਤੋਂ ਭਾਵ ਜਿਸ ਵਾਸਤੇ ਤੂੰ ਐ ਬੰਦਾ ਕੋਈ ਕੰਮ ਕਰਦਾ, ਜਦੋਂ ਕੰਮ ਸਿਰੇ ਚੜ੍ਹ ਜਾਵੇ ਨਾ ਜੀ, ਕਹਿੰਦਾ ਜੀ ਮੈਂ ਕਾਮਯਾਬ ਹੋ ਗਿਆ, ਮੈਂ ਕਾਮਯਾਬ ਹੋ ਗਿਆ ਜੀ, ਮੈਂ ਆਹ ਕਾਰੋਬਾਰ ਤੇ ਮੱਲ ਮਾਰ ਲਈ ਏ, ਇਹ ਕਾਰੋਬਾਰ ਤਾਂ ਰਹਿ ਜਾਣ ਵਾਲੇ ਨੇ। ਗੁਰੂ ਬਾਬਾ ਜੀ ਕਿਰਪਾ ਕਰਕੇ ਭੱਟ ਸਾਹਿਬਾਨ ਕਹਿੰਦੇ ਨੇ, ਅਸਲ ਵਿੱਚ ਤੇਰੀ ਕਾਮਯਾਬੀ ਉਦੋਂ ਏ ਜਿਸ ਕੰਮ ਵਾਸਤੇ ਤੂੰ ਆਇਆ ਏ, ਗੁਰੂ ਦੇ ਮਿਲਾਪ ਵਾਸਤੇ। ਜਦੋਂ ਤੈਨੂੰ ਨਿਰੰਕਾਰ ਕਰਤਾਰ ਦਾ ਮਿਲਾਪ ਹੋ ਗਿਆ, ਉਦੋਂ ਸਮਝ ਲਈਂ ਮੇਰੇ ਜੀਵਨ ਵਿੱਚ ਜੀ ਹਾਂਜੀ, ਕਾਮਯਾਬੀ ਹੋ ਗਈ ਹੈ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ। ਪਰ ਇਸ ਗੱਲ ਦੀ ਸਮਝ ਓਨਾ ਚਿਰ ਕਦੇ ਵੀ ਨਹੀਂ ਪੈਂਦੀ ਜਿੰਨਾ ਚਿਰ ਗੁਰੂ ਦੀ ਪ੍ਰਾਪਤੀ ਨਹੀਂ। ਹੁਣ ਭੱਟ ਸਾਹਿਬਾਨ ਭਟਕਦੇ ਰਹੇ ਨੇ, ਭਟਕਦੇ ਰਹੇ ਨੇ, ਜਿੰਨਾ ਚਿਰ ਗੁਰੂ ਨਹੀਂ ਮਿਲਿਆ ਓਨਾ ਚਿਰ ਕਾਮਯਾਬੀ ਮਿਲੀ ਨਹੀਂ। ਤਾਂ ਸਾਹਿਬ ਗੁਰੂ ਰਾਮਦਾਸ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕੋਲ ਆ ਕੇ ਕਹਿਣ ਲੱਗੇ, ਮਹਾਰਾਜ ਭਟਕਦੇ ਰਹੇ ਆ, ਬੜੇ ਥਾਵਾਂ ਤੇ ਗਏ ਆ, ਪਰ ਜੀਵਨ 'ਚ ਕਾਮਯਾਬੀ ਨਹੀਂ ਮਿਲੀ। ਉਹ ਕਿਹੜੇ ਬੋਲ ਕਹੇ? ਕਹਿਣ ਲੱਗੇ, ਸਾਹਿਬ ਰਹਿਓ ਸੰਤ ਹੋਂ ਢੋਲ ਸਾਧ ਬਹੁ ਤੇਰੇ ਡਿਠੇ, ਰਹਿਓ ਸੰਤ ਹੋਂ ਢੋਲ ਸਾਧ ਬਹੁ ਤੇਰੇ ਡਿਠੇ। ਬੜੇ ਬੜੇ ਸਾਧ ਘਲਨਾ ਘੱਲਣ ਵਾਲੇ ਵੇਖੇ ਨੇ, ਸੰਤ ਲੋਕ ਆਪ ਨੂੰ ਕਹਾਉਣ ਵਾਲੇ ਵੇਖੇ ਨੇ, ਪਰ ਅੰਦਰ ਦਾ ਟਿਕਾ ਕਿਸੇ ਨੇ ਨਹੀਂ ਕੀਤਾ, ਕੇਵਲ ਗੁਰੂ ਕਰਦਾ ਏ। ਰਹਿਓ ਸੰਤ ਹੋਂ ਢੋਲ ਸਾਧ ਬਹੁ ਤੇਰੇ ਡਿਠੇ, ਸੰਨਿਆਸੀ ਤਪਸੀਐ ਮੁਖੋਂ ਏ ਪੰਡਤ ਮਿੱਠੇ। ਬਰਸ ਏਕ ਹੋਂ ਫਿਰਿਓ ਕਿਨਹੁ ਨੋ ਪਰਚੋ ਲਾਇਓ, ਕਹਤੀਐ ਕਹਤੀ ਸੁਣੀ ਰਹਿਤ ਕੋ ਖੁਸ਼ੀ ਨ ਆਇਓ। ਉਪਮਾ ਤਾਂ ਬੜੀ ਸੁਣੀ ਸੀ, ਪਰ ਜਦੋਂ ਕੋਲ ਲਾਗੇ ਆ ਕੇ ਵੇਖਿਆ ਤਾਂ ਜੀਵਨ ਸਾਰਾ ਹੀ ਕੱਚਾ, ਜੀਵਨ ਸਾਰਾ ਹੀ ਪਿੱਲਾ, ਜੀਵਨ ਕਿਸੇ ਕੰਮ ਦਾ ਨਹੀਂ। ਜਿਸ ਵੇਲੇ ਮਹਾਰਾਜ ਤੁਹਾਡੀ ਪ੍ਰਾਪਤੀ ਹੋਈ ਹੈ, ਜੀਵਨ ਵਿੱਚ ਕਾਮਯਾਬੀ ਮਿਲ ਗਈ ਏ। ਸੰਨਿਆਸੀ ਤਪਸੀਐ ਮੁਖੋਂ ਏ ਪੰਡਤ ਮਿੱਠੇ, ਬਰਸ ਏਕ ਹੋਂ ਫਿਰਿਓ ਕਿਨਹੁ ਨੋ ਪਰਚੋ ਲਾਇਓ, ਕਹਤੀਐ ਕਹਤੀ ਸੁਣੀ ਰਹਿਤ ਕੋ ਖੁਸ਼ੀ ਨਾ ਆਇਓ। ਮਹਾਰਾਜ ਕਹਿੰਦੇ ਕੀ ਗੱਲ ਹੋ ਗਈ ਭਾਈ? ਕਹਿੰਦੇ ਮਹਾਰਾਜ ਕੀ ਦੱਸੀਏ, ਹਰ ਨਾਮ ਛੋੜ ਦੂਜੈ ਲੱਗੇ। ਵੇਖਣ ਨੂੰ ਤਾਂ ਬੜੇ ਅਭਿਆਸੀ ਲੱਗਦੇ ਆ, ਪਰ ਕੋਲ ਜਾਈਦਾ ਤੇ ਨਾਮ ਤੋਂ ਖਾਲੀ ਨੇ। ਹਰ ਨਾਮ ਛੋੜ, ਨਾਮ ਨੂੰ ਛੱਡ ਕੇ ਦਵੈਤ ਭਾਵਨਾ ਵਿੱਚ ਲੱਗੇ ਨੇ, ਹੋਰ ਗੱਲਾਂ ਬਾਤਾਂ ਵਿੱਚ ਲੱਗੇ ਹੋਏ ਨੇ। ਹਰ ਨਾਮ ਛੋੜ ਦੂਜੈ ਲੱਗੇ, ਤਨਕੇ ਗੁਣ ਹੋ ਕਿਆ ਕਹੋ, ਗੁਰ ਦਈਓ ਮਿਲਾਏ ਭਿਖਿਆ, ਜਿਵ ਤੂੰ ਰਖੈ ਤਿਵ ਰਹੋ। ਭਿੱਖਾ ਜੀ ਕਹਿੰਦੇ ਮਹਾਰਾਜ ਹੁਣ ਕਿਰਪਾ ਹੋ ਗਈ ਏ, ਤੁਹਾਡੇ ਨਾਲ ਮਿਲਾਪ ਹੋ ਗਿਆ ਏ, ਹੁਣ ਤੁਹਾਡਾ ਦਰ ਛੱਡ ਕੇ ਹੋਰ ਨਹੀਂ ਕਿਧਰੇ ਜਾਂਦੇ। ਸਿੱਖ ਕਹਿੰਦਾ ਧੰਨ ਗੁਰੂ ਗ੍ਰੰਥ ਸਾਹਿਬ ਜੀ, ਕਿਰਪਾਲੂ ਦਾਤਾਰ ਜੀ, ਹੁਣ ਮੈਨੂੰ ਤੁਹਾਡੀ ਪ੍ਰਾਪਤੀ ਹੋ ਗਈ ਏ, ਹੁਣ ਮੈਂ ਤੁਹਾਡਾ ਦਰ ਛੱਡ ਕੇ ਹੋਰ ਥਾਵਾਂ ਤੇ ਨਹੀਂ ਜਾਵਾਂਗਾ। ਚਾਰੇ ਕੁੰਡਾਂ ਭਾਲ ਕੈ ਆਏ ਪਿਆ ਸਰਨਾਏ, ਨਾਨਕ ਸੱਚੈ ਪਾਤਸ਼ਾਹ ਡੁੱਬਦਾ ਲਿਆ ਕਢਾਏ। ਗੁਰੂ ਸਵਾਰੀ ਸੰਗਤ ਜੀ, ਸਤਿਕਾਰਯੋਗ ਰਾਮ ਨਾਰਾਇਣ ਜੀ ਹੋਏ ਨੇ। ਧਿਆਨ ਦਿਓ, ਇੱਕ ਵਾਰ ਪਿਆਰ ਦਾ ਸਬੂਤ ਦੇ ਕੇ ਆਖੋ ਸਤਨਾਮ ਸ਼੍ਰੀ ਮੈਂ ਬੋਲ ਕਹੇ ਨੇ ਰਾਮ ਨਾਰਾਇਣ ਜੀ, ਤਿੰਨਾਂ ਦੇ ਸੁਪੁੱਤਰ ਹੋਏ ਨੇ ਭਾਈ ਸਾਹਿਬ ਜੀ, ਜਾਂ ਬਾਬਾ ਜੀ ਕਹਿ ਦਈਏ, ਬਾਬਾ ਜੀ, ਬਾਬਾ ਬਿਸ਼ਨ ਦਾਸ ਜੀ। ਪਹਿਲਾਂ ਕਿਹੜੇ ਕਹੇ ਨੇ ਜੀ? ਰਾਮ ਨਾਰਾਇਣ। ਰਾਮ ਨਾਰਾਇਣ ਦੇ ਪੁੱਤਰ ਬਾਬਾ ਬਿਸ਼ਨ ਦਾਸ ਜੀ, ਤੇ ਬਾਬਾ ਬਿਸ਼ਨ ਦਾਸ ਜੀ ਦੇ ਸੁਪੁੱਤਰ ਹਰ ਜੀ, ਤੇ ਹਰ ਜੀ ਦੇ ਸੁਪੁੱਤਰ ਬਾਬਾ ਤੇਜ ਭਾਣ ਜੀ, ਤੇ ਬਾਬਾ ਤੇਜ ਭਾਣ ਜੀ ਦੇ ਸੁਪੁੱਤਰ ਮਾਤਾ ਰੂਪ ਕੌਰ, ਮਾਤਾ ਲੱਖੋ ਜੀ ਦੀ ਪਾਵਨ ਕੁੱਖ ਤੋਂ ਧੰਨ ਗੁਰੂ ਅਮਰਦਾਸ ਜੀ। ਮੇਰੇ ਸਤਿਗੁਰਾਂ ਦੀ ਬੰਸਾਵਲੀ ਜਿਹੜੀ ਏ, ਉਹ ਸਾਨੂੰ ਬਿਲਕੁਲ ਯਾਦ ਹੋਣੀ ਚਾਹੀਦੀ ਏ। ਰਾਮ ਨਾਰਾਇਣ ਜੀ ਦੇ ਸੁਪੁੱਤਰ ਬਿਸ਼ਨ ਦਾਸ ਜੀ, ਤੇ ਬਿਸ਼ਨ ਦਾਸ ਜੀ ਦੇ ਸੁਪੁੱਤਰ ਹਰ ਜੀ, ਤੇ ਹਰ ਜੀ ਦੇ ਸੁਪੁੱਤਰ ਬਾਬਾ ਜੀ ਬਾਬਾ ਤੇਜ ਭਾਣ ਜੀ, ਤੇ ਬਾਬਾ ਤੇਜ ਭਾਣ ਜੀ ਦੇ ਸੁਪੁੱਤਰ, ਬੋਲੋ ਜੀ, ਧੰਨ ਗੁਰੂ, ਬੋਲੋ ਧੰਨ ਗੁਰੂ। ਬੋਲਣਾ ਨਹੀਂ ਚਾਹੁੰਦੇ ਸਾਰੇ, ਕਿਉਂ ਨਹੀਂ ਬੋਲਦੇ? ਰਸਨਾ ਜੀ ਨਹੀਂ ਕਰਦਾ ਬੋਲਣ ਨੂੰ, ਗੁਰੂ ਦਾ ਨਾਮ ਲੈਣ ਨੂੰ ਦਿਲ ਨਹੀਂ ਕਰਦਾ। ਬਾਬਾ ਤੇਜ ਭਾਣ ਜੀ ਦੇ ਸੁਪੁੱਤਰ ਧੰਨ ਗੁਰੂ ਅਮਰਦਾਸ ਜੀ, ਅਮਰਦਾਸ ਜੀ, ਜਿਨ੍ਹਾਂ ਵਾਸਤੇ ਕਹਿੰਦੇ ਹੋ, ਘਨ ਹਰ ਬੂੰਦ ਬਸੋ ਰੋਮਾਵਲ, ਕੁਸਮ ਬਸੰਤ ਗਨੰਤ ਨ ਆਵੈ, ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੈ, ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਬ ਜਨ ਭਲ ਉਨਹਿ ਜੋ ਗਾਵੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੈ। ਕਹਿੰਦੇ ਬਾਬਾ ਤੇਜ ਭਾਣ ਜੀ ਦੇ ਚਾਰ ਸੁਪੁੱਤਰ ਹੋਏ ਨੇ। ਪਹਿਲੇ ਨੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਜਿਨ੍ਹਾਂ ਦੇ ਸੁਪੁੱਤਰ ਹੋਏ ਨੇ ਬਾਬਾ ਮੋਹਨ ਜੀ ਤੇ ਬਾਬਾ ਮੋਹਰੀ ਜੀ, ਸਾਡੇ ਮਾਤਾ ਜੀ ਮਾਤਾ ਭਾਨੀ ਜੀ ਤੇ ਮਾਤਾ ਦਾਨੀ ਜੀ। ਦੂਸਰੇ ਸੁਪੁੱਤਰ ਬਾਬਾ ਤੇਜ ਭਾਣ ਜੀ ਦੇ ਹੋਏ ਨੇ ਬਾਬਾ ਜੀ ਬਾਬਾ ਈਸਰ ਦਾਸ ਜੀ, ਬਾਬਾ ਜੀ ਬਾਬਾ ਈਸਰ ਦਾਸ ਜੀ। ਤੇ ਇਹਨਾਂ ਦੇ ਸੁਪੁੱਤਰਾਂ ਦਾ ਮੇਰੀ ਰਸਨਾ ਕਿਵੇਂ ਬਿਆਨ ਕਰੇ? ਬਾਬਾ ਈਸਰ ਦਾਸ ਜੀ ਦੇ ਸੁਪੁੱਤਰ ਨੇ, ਜਿਨ੍ਹਾਂ ਦੀ ਰਚਨਾ ਦਾਸ ਪੜ੍ਹਦਾ ਹੀ ਰਹਿੰਦਾ, ਤੁਹਾਨੂੰ ਯਾਦ ਆ ਜਾਣੀ ਹੈ। ਭਾਈ ਸਾਹਿਬ ਜੀ ਭਾਈ ਗੁਰਦਾਸ ਸਾਹਿਬ ਜੀ, ਭਾਈ ਸਾਹਿਬ ਜੀ ਭਾਈ ਗੁਰਦਾਸ ਸਾਹਿਬ ਜੀ। ਤੇ ਸਿਆਣੇ ਬੈਠੇ, ਮੈਨੂੰ ਰਿਸ਼ਤੇਦਾਰੀਆਂ ਦਾ ਜਰਾ ਬਹੁਤਾ ਪਤਾ ਨਹੀਂ, ਤੇ ਪਤਾ ਵੀ ਏ। ਤੇ ਗੁਰੂ ਅਮਰਦਾਸ ਮਹਾਰਾਜ ਦੇ ਫਿਰ ਕੀ ਲੱਗਦੇ ਨੇ ਜੀ? ਭਤੀਜੇ ਲੱਗੇ, ਭਰਾ ਦੇ ਪੁੱਤਰ ਭਤੀਜੇ ਲੱਗ ਗਏ। ਤੇ ਤੀਸਰੇ ਨੰਬਰ ਦੇ ਨੇ ਬਾਬਾ ਜੀ ਬਾਬਾ ਖੇਮ ਰਾਏ ਜੀ। ਤੀਸਰੇ ਨੰਬਰ ਦੇ ਨੇ ਜੀ ਬਾਬਾ ਜੀ ਬਾਬਾ ਖੇਮ ਰਾਏ ਜੀ। ਤੇ ਬਾਬਾ ਖੇਮ ਰਾਏ ਜੀ ਦੇ ਸੁਪੁੱਤਰ ਨੇ ਬਾਬਾ ਜੀ ਬਾਬਾ ਸਾਵਣ ਮੱਲ ਜੀ। ਜਦੋਂ ਗੋਇੰਦਵਾਲ ਸਾਹਿਬ ਨਗਰ ਵਸਾਇਆ ਏ, ਗੁਰੂ ਅਮਰਦਾਸ ਮਹਾਰਾਜ ਨੇ ਹਰੀਪੁਰ ਬਾਬਾ ਸਾਵਣ ਮੱਲ ਜੀ ਨੂੰ ਘੱਲਿਆ ਸੀ, ਜਿਨ੍ਹਾਂ ਨੇ ਗੋਇੰਦਵਾਲ ਵਸਾਉਣ ਦੇ ਵਿੱਚ ਭਾਰੀ ਭੂਮਿਕਾ ਨਿਭਾਈ ਸੀ। ਲੱਕੜਾਂ ਲਿਆ ਕੇ ਸਾਰੇ ਕਾਰਜ ਸੇਵਾ ਨੂੰ ਨਿਪੁੰਨ ਕੀਤਾ ਸੀ।
ਹੁਣ ਚੌਥੇ ਨੰਬਰ ਦੇ ਰਹਿ ਗਏ ਨੇ ਸਤਿਕਾਰਯੋਗ ਬਾਬਾ ਜੀ ਬਾਬਾ ਮਾਣਕ ਰਾਏ ਜੀ। ਬਾਬਾ ਜੀ ਬਾਬਾ ਮਾਣਕ ਰਾਏ ਜੀ ਤੇ ਬਾਬਾ ਮਾਣਕ ਰਾਏ ਜੀ ਦੇ ਸੁਪੁੱਤਰ ਨੇ ਬਾਬਾ ਜੀ ਬਾਬਾ ਜੱਸੂ ਜੀ। ਤੇ ਬਾਬਾ ਜੱਸੂ ਜੀ ਜਿਹੜੇ ਨੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ, ਦੂਸਰੇ ਪਾਤਸ਼ਾਹ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਸੁਪੁੱਤਰੀ ਬੀਬੀ ਅਮਰੋ ਜੀ ਦੇ ਨਾਲ ਜਿਨ੍ਹਾਂ ਦਾ ਆਨੰਦ ਕਾਰਜ ਹੋਇਆ ਏ। ਤੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਭਤੀਜੇ ਦੇ ਆਨੰਦ ਕਾਰਜ ਹੁਣ ਕੀ ਕੁੜਮਾਚਾਰੀ ਬਣ ਗਈ ਏ? ਤੇ ਜਿਸ ਵੇਲੇ ਬੀਬੀ ਅਮਰੋ ਜੀ ਖਡੂਰ ਨਗਰ ਤੋਂ ਚੱਲ ਕੇ ਬਾਸਰ ਕੇ ਗਿੱਲਾਂ ਆ ਗਏ ਨੇ, ਸਤਿਗੁਰੂ ਮਹਾਰਾਜ ਵੱਡੇ ਗੁਰੂ ਸਾਹਿਬਾਨਾਂ ਦੇ ਅੰਮ੍ਰਿਤ ਬਚਨ ਪੜ੍ਹਦੇ ਨੇ। ਮਾਰੂ ਮਹੱਲਾ ਪਹਿਲਾ, ਕਰਨੀ ਕਾਗਦ ਮਨ ਵਸਮਾਣੀ, ਬੁਰਾ ਭਲਾ ਦੋਇ ਲੇਖ ਭਏ, ਜਿਉ ਜਿਉ ਕਿਰਤ ਚਲਾਏ ਤਿਉ ਚੱਲੀਐ, ਤਉ ਗੁਣ ਨਾਹੀ ਅੰਤ ਹਰੇ। ਚਿਤ ਚੇਤਸ ਕੀ ਨਹੀਂ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਜਾਲੀ ਰੈਣ ਜਲ ਦਿਨ ਹੁਆ, ਜੇਤੀ ਘੜੀ ਫਾਹੀ ਤੇਤੀ। ਰਸ ਰਸ ਚੋਗ ਚੁਗਹਿ ਨਿਤ ਫਾਸਹਿ, ਛੂਟ ਸਮੂੜੇ ਕਵਣ ਗੁਣੀ। ਕਾਇਆ ਆਰਨ ਮਨ ਵਿੱਚ ਲੋਹਾ, ਪੰਚ ਅਗਨ ਤਿਤ ਲਾਗ ਰਹੀ। ਕੋਇਲੇ ਪਾਪ ਪੜੇ ਤਿਸ ਊਪਰ, ਮਨ ਜਲਿਆ ਸੰਨੀ ਚਿੰਤ ਭਈ। ਭਇਆ ਮਨੂਰ ਕੰਚਨ ਫਿਰ ਹੋਵੈ, ਜੇ ਗੁਰ ਮਿਲੈ ਤਨੇਹਾ। ਏਕ ਨਾਮ ਅੰਮ੍ਰਿਤ ਉਹ ਦੇਵੈ, ਤਉ ਤ੍ਰਿਸ ਟਸ ਨਾਨਕ ਦੇਹਾ। ਬਲਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਜੇ 100 ਚੰਦਾ ਉਗਵਹਿ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਜਿਸ ਵੇਲੇ ਅਮਰਦੇਵ ਮਹਾਰਾਜ ਦੇ ਕੰਨਾਂ 'ਚ ਬੋਲ ਪਏ ਨੇ, ਬੜੇ ਪਿਆਰ ਵਿੱਚ ਭਿੱਜ ਕੇ ਸੁਣੇ ਨੇ। ਦਿਨ ਚੜ੍ਹਿਆ ਏ ਨਾ, ਜਿਸ ਵੇਲੇ ਦਿਨ ਚੜ੍ਹਿਆ ਆਪਣੀ ਨੌ ਰਾਣੀ ਧੀ ਕੋਲ ਬੀਬੀ ਅਮਰੋ ਜੀ ਕੋਲ ਜਾ ਕੇ ਕਹਿਣ ਲੱਗੇ, ਬੇਟਾ ਨਾਂ ਤੇਰਾ ਵੀ ਅਮਰੋ ਹੈ, ਅਮਰ ਹੈ, ਤੇ ਨਾਂ ਮੇਰਾ ਵੀ ਅਮਰ ਹੈ, ਪਰ ਤੇਰੇ ਨਾਂ ਦੇ ਵਿੱਚ ਤੇ ਮੇਰੇ ਨਾਂ ਦੇ ਵਿੱਚ ਅੱਜ ਬਹੁਤ ਫਰਕ ਹੈ। ਨਾਂ ਤੇ ਕਈ ਵਾਰ ਗੁਰਮੁਖ ਸਿੰਘ ਰੱਖਿਆ ਹੁੰਦਾ ਏ ਤੇ ਮਾਫ ਕਰਿਓ ਕਰਮ ਜਿਹੜੇ ਹੁੰਦੇ ਨੇ ਉਹ ਮਨਮੁਖ ਵਾਲੇ ਹੁੰਦੇ ਨੇ, ਨਾਂ ਕਰਕੇ ਨਹੀਂ। ਮਹਾਰਾਜ ਕਹਿਣ ਲੱਗੇ ਨਾਂ ਤਾਂ ਤੇਰਾ ਤੇ ਮੇਰਾ ਮਿਲਦਾ ਏ, ਪਰ ਬੇਟਾ ਜੀ ਤੁਸੀਂ ਅਮਰ ਹੋ ਚੁੱਕੇ ਹੋ। ਜਿਹੜੇ ਤੁਸਾਂ ਨੇ ਬੋਲ ਪੜ੍ਹੇ ਨੇ, ਇਹਨਾਂ ਬੋਲਾਂ ਨੂੰ ਸੁਣ ਕੇ ਮੇਰੇ ਭੜਕਦੇ ਮਨ ਨੂੰ ਸ਼ਾਂਤੀ ਆ ਗਈ ਏ, ਕਿਉਂਕਿ ਗੁਰੂ ਦਾ ਨਾਮ, ਗੁਰੂ ਦੀ ਬਾਣੀ ਅੰਦਰ ਸਹਿਜ ਅਤੇ ਇਕਾਗਰਤਾ ਦਿੰਦੀ, ਅੰਦਰ ਦਾ ਸਕੂਨ ਮਿਲਦਾ ਏ। ਸ਼ਾਂਤ ਪਾਈ ਗੁਰ ਸਤਿਗੁਰ ਪੂਰੇ, ਸੁਖ ਉਪਜੇ ਬਾਜੇ ਅਣਹਦ ਤੂਰੇ। ਅਨੰਦ ਕਰੋ ਮਿਲ ਸੁੰਦਰ ਨਾਰੀ, ਗੁਰ ਨਾਨਕ ਮੇਰੀ ਪੈਜ ਸਵਾਰੀ। ਬਾਣੀ ਸੁਣਦਿਆਂ ਸੁਣਦਿਆਂ ਸਿੱਖ ਦਾ ਅੰਦਰ ਖਿੜ ਜਾਂਦਾ ਏ।
ਕਿਹਦੀ ਬਾਣੀ ਏ? ਧੰਨ ਗੁਰੂ ਨਾਨਕ ਦੇਵ ਮਹਾਰਾਜ। ਉਹਨਾਂ ਦੇ ਸਿੰਘਾਸਨ ਤੇ ਪਿਤਾ ਜੀ ਸੁਭਾਏਮਾਨ ਨੇ। ਕਹਿਣ ਲੱਗੇ, ਚੱਲ ਬੇਟਾ, ਮੈਨੂੰ ਅੱਜ ਉਸ ਗੁਰੂ ਦੇ ਕੋਲ ਲੈ ਕੇ ਚੱਲ। ਬੇਸ਼ੱਕ ਪਿਆਰਿਓ, ਅਮਰਦੇਵ ਮਹਾਰਾਜ ਗੁਰੂ ਅੰਗਦ ਦੇਵ ਮਹਾਰਾਜ ਨੂੰ ਪਹਿਲਾਂ ਮਿਲੇ ਜ਼ਰੂਰ ਨੇ, ਪਰ ਉਸ ਮਿਲਣ ਦੇ ਵਿੱਚ ਤੇ ਜਿਹੜਾ ਅੱਜ ਮਿਲਣ ਜਾਣਾ, ਇਹਦੇ ਵਿੱਚ ਫਰਕ ਬੜਾ ਪੈਣਾ ਏ। ਪਹਿਲਾਂ ਰਿਸ਼ਤੇਦਾਰੀ ਬਣ ਕੇ ਗਏ ਨੇ, ਪਹਿਲਾਂ ਸੇਵਕ ਬਣ ਕੇ ਨਹੀਂ ਗਏ। ਪਿਆਰ ਵਾਲਿਆ ਸਿੱਖਾ, ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਆਵੇਂ, ਉਦੋਂ ਚੌਧਰੀ ਬਣ ਕੇ ਨਹੀਂ ਆਉਣਾ, ਉਦੋਂ ਚੌਧਰੀ ਬਣ ਕੇ ਨਹੀਂ ਆਉਣਾ, ਉਦੋਂ ਤੇ ਖਾਕ ਸੇਵਕ ਬਣ ਕੇ ਆਉਣਾ ਏ। ਤੇ ਜਦੋਂ ਸੇਵਕ ਬਣ ਕੇ ਆਵੇਂਗਾ ਨਾ, ਤੇ ਫਿਰ ਉਹੀ ਗੁਰੂ ਅਮਰਦਾਸ ਮਹਾਰਾਜ ਤਖਤ ਤੇ ਸੁਭਾਇਮਾਨ ਹੈ, ਆਏ ਹੋਏ ਸੇਵਕ ਦੀ ਝੋਲੀ ਭਰ ਦੇਵੇਗਾ। ਪਹਿਲਾਂ ਤੇ ਕੁੜਮਾਚਾਰੀ ਬਣ ਕੇ ਗਏ ਨੇ। ਕਹਿਣ ਲੱਗੇ, ਮੋਹ ਕੋ ਸਸਰ ਸਮਾਨ ਹੈ, ਪੁਨ ਪਿਤਾ ਵਿਚਾਰੋ, ਏਕ ਸਮਾਨ ਡਰਤ ਹੋਂ, ਬਿਨ ਕਹੇ ਸੁਧਾਰੋ। ਬੀਬੀ ਅਮਰੋ ਜੀ ਕਹਿਣ ਲੱਗੇ, ਤੁਸੀਂ ਮੇਰੇ ਪਿਤਾ ਜੀ ਦੇ ਬਰਾਬਰ ਹੋ, ਮੇਰੇ ਸਹੁਰੇ ਤਾਇਆ ਜੀ ਲੱਗਦੇ ਹੋ, ਪਰ ਪਿਤਾ ਜੀ ਦੀ ਆਗਿਆ ਏ, ਜਿੰਨਾ ਚਿਰ ਹੁਕਮ ਨਹੀਂ ਓਨਾ ਚਿਰ ਆਉਣਾ ਨਹੀਂ। ਬੇਨਤੀ ਕੀਤੀ, ਉਸ ਵੇਲੇ ਚੱਲੇ ਨੇ। ਜਿਸ ਵੇਲੇ ਖਡੂਰ ਸਾਹਿਬ ਪਹੁੰਚੇ ਨੇ, ਬਾਹਰ ਬੈਠ ਗਏ ਨੇ ਬੀਬੀ ਅਮਰੋ ਜੀ। ਜਿਸ ਵੇਲੇ ਪਿਤਾ ਜੀ ਨੂੰ ਜਾ ਕੇ ਮਿਲੇ ਤੇ ਗੁਰੂ ਅੰਗਦ ਦੇਵ ਮਹਾਰਾਜ ਕਹਿਣ ਲੱਗੇ, ਜਿਨ੍ਹਾਂ ਨੂੰ ਬੇਟਾ ਨਾਲ ਲੈ ਕੇ ਆਏ ਉਹਨਾਂ ਨੂੰ ਬਾਹਰ ਕਿਉਂ ਬਿਠਾਏ ਹੋ, ਲਿਆਓ ਕੋਲ। ਜਿਸ ਵੇਲੇ ਕੋਲ ਆਏ, ਗੁਰੂ ਅੰਗਦ ਦੇਵ ਮਹਾਰਾਜ ਭੁਜਾ ਲੈ ਕੇ ਬਾਹਾਂ ਅੱਗੇ ਕਰਕੇ ਗਲਵੱਕੜੀ ਪਾਉਣ ਲੱਗੇ ਤੇ ਅਮਰਦੇਵ ਮਹਾਰਾਜ ਦੇ ਨੇਤਰਾਂ ਚੋਂ ਤ੍ਰਿਪ ਤ੍ਰਿਪ ਜਲ ਵਹਿ ਤੁਰਿਆ। ਗੁਰਦੇਵ ਜੀ, ਦਾਤਾ ਜੀ, ਅੱਜ ਮੈਂ ਤੁਹਾਡਾ ਕੁੜਮ ਰਿਸ਼ਤੇਦਾਰ ਨਹੀਂ, ਅੱਜ ਮੈਂ ਤੁਹਾਡੇ ਘਰ ਦਾ ਝਾੜੂ ਬਰਦਾਰ ਬਣ ਕੇ ਆਇਆ ਹਾਂ। ਮੈਨੂੰ ਆਪਣੇ ਚਰਨਾਂ ਵਿੱਚ ਥਾਂ ਦੇ ਦਿਓ। ਸਭ ਕੁਝ ਮਿਲ ਜਾਂਦਾ ਏ, ਸਭ ਕੁਝ ਮਿਲ ਜਾਂਦਾ ਏ, ਪਰ ਗੁਰੂ ਚਰਨਾਂ ਦੀ ਥਾਂ ਮੰਗ ਕੇ ਲੈਣੀ ਪੈਂਦੀ ਹੈ। ਗੁਰੂ ਚਰਨਾਂ ਵਿੱਚ ਥਾਂ ਜਿਹੜੀ ਹੈ ਉਹ ਮੰਗ ਕੇ ਲੈਣੀ ਪੈਂਦੀ ਹੈ, ਸਿੱਖੀ ਮੰਗ ਕੇ ਲੈਣੀ ਪੈਂਦੀ ਏ। ਬਾਕੀ ਸਭ ਕੁਝ ਮਿਲ ਜਾਂਦਾ। ਜਦੋਂ ਸਾਨੂੰ ਪਦਾਰਥ ਮਿਲਦੇ ਆ ਨਾ ਜੀ, ਮੇਰੇ ਵਰਗਾ ਕਹਿੰਦਾ ਜੀ ਬੜੀ ਕਿਰਪਾ ਹੋ ਗਈ ਏ, ਬੜੀ ਕਿਰਪਾ ਹੋ ਗਈ ਏ। ਉਹ ਕਿਰਪਾ ਤਾਂ ਪੂਰੀ ਨਹੀਂ ਹੁੰਦੀ, ਉਹ ਕਿਰਪਾ ਅਧੂਰੀ ਹੁੰਦੀ ਏ। ਜਦੋਂ ਗੁਰੂ ਚਰਨਾਂ 'ਚ ਥਾਂ ਮਿਲ ਜਾਵੇ, ਉਦਣ ਸਮਝ ਲਿਓ ਪੂਰੀ ਕਿਰਪਾ ਵਰਤ ਜਾਂਦੀ ਏ। ਜਦੋਂ ਗਲਵੱਕੜੀ ਪਾਉਣ ਲੱਗੇ, ਨੇਤਰਾਂ 'ਚੋਂ ਤ੍ਰਿਪ ਤ੍ਰਿਪ ਜਲ ਆਇਆ। ਸੀਸ ਜਿਹੜਾ ਸੀ ਧੰਨ ਗੁਰੂ ਅੰਗਦ ਦੇਵ ਮਹਾਰਾਜ ਦੇ ਚਰਨਾਂ ਤੇ ਰੱਖ ਦਿੱਤਾ। ਇੰਨੇ ਚਿਰ ਨੂੰ ਲੰਗਰ ਦਾ ਘੜਿਆਲ ਖੜਕ ਗਿਆ, ਲੰਗਰ ਪ੍ਰਸ਼ਾਦਾ ਤਿਆਰ ਹੋ ਗਿਆ, ਰਸ ਅੰਮ੍ਰਿਤ ਖੀਰ ਘਿਆਲੀ। ਸਤਿਕਾਰਯੋਗ ਗ੍ਰੰਥੀ ਸਿੰਘ ਜੀ ਸ਼ਬਦ ਬੜੇ ਪਿਆਰ ਵਿੱਚ ਪੜ੍ਹ ਰਹੇ ਸੀ। ਤੇ ਜਿਸ ਵੇਲੇ ਲੰਗਰ ਪ੍ਰਸ਼ਾਦਾ ਤਿਆਰ ਹੋ ਗਿਆ, ਗੁਰੂ ਅੰਗਦ ਦੇਵ ਮਹਾਰਾਜ ਜੀ ਕਹਿਣ ਲੱਗੇ ਵੀ ਸਾਰੇ ਹੀ ਲੰਗਰ ਛਕੋ। ਇਹ ਗੁਰੂ ਦੀ ਮਹਾਨਤਾਈ ਹੈ, ਗੁਰੂ ਘਰ ਨਾਨਕ ਦੀ ਵਡਿਆਈ ਹੈ। ਤੇ ਅਮਰਦੇਵ ਮਹਾਰਾਜ ਵੀ ਲੰਗਰ 'ਚ ਬੈਠ ਗਏ। ਤੇ ਲੰਗਰ ਜਿਸ ਵੇਲੇ ਥਾਲ ਪਰੋਸਿਆ ਗਿਆ ਨਾ, ਤੇ ਅਮਰਦੇਵ ਮਹਾਰਾਜ ਦੇ ਅੰਦਰ ਇੱਕ ਸੰਕਲਪ ਪੈਦਾ ਹੋਇਆ, ਮੈਂ ਪੂਰਿਆਂ ਗੁਰਾਂ ਕੋਲ ਆਇਆ ਤੇ ਵਾਕਿਆ ਹੀ ਪੂਰਾ ਗੁਰੂ ਹੈ।
ਸਾਨੂੰ ਥੋੜਾ ਜਿਹਾ ਦੇਖ ਲੈਣਾ ਵੀ ਚਾਹੀਦਾ ਵੀ ਪੂਰਾ ਗੁਰੂ ਕੋਲ ਆਏ ਆ, ਪੂਰਾ ਗੁਰੂ ਹੈ। ਮਨ ਅੰਦਰ ਇੱਕ ਖਿਆਲ ਫੁਰਨਾ ਜਿਹਾ ਆਇਆ, ਧੰਨ ਗੁਰੂ ਅੰਗਦ ਦੇਵ ਮਹਾਰਾਜ, ਤੁਸੀਂ ਪੂਰੇ ਗੁਰੂ ਸੁਣਦੇ ਹੋ, ਮੈਂ ਤੁਹਾਡਾ ਸੇਵਕ ਬਣ ਕੇ ਆਇਆ ਹਾਂ ਤੇ ਮੇਰੇ ਅੰਦਰ ਦਾ ਫੁਰਨਾ ਜਾਣੋ, ਪ੍ਰਸ਼ਾਦ ਛਕਦੇ ਜਿਹਨੂੰ ਸੀਤਲ ਪ੍ਰਸ਼ਾਦ ਕਹਿੰਦੇ ਨੇ, ਮੈਨੂੰ ਬਖਸ਼ਿਸ਼ ਕਰੋ। ਜਿਸ ਵੇਲੇ ਗਰਾਹੀ ਪਾ ਰਹੇ ਨੇ, ਛਕ ਰਹੇ ਨੇ, ਅਮਰਦੇਵ ਮਹਾਰਾਜ ਦੇ ਅੰਦਰ ਇਹ ਫੁਰਨਾ ਚੱਲ ਰਿਹਾ ਏ। ਅੱਧਾ ਪ੍ਰਸ਼ਾਦ ਛਕ ਕੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਸੇਵਕ ਦਾਸ ਨੂੰ ਕਹਿਣ ਲੱਗੇ, ਜੀ ਸਾਡਾ ਥਾਲਾ ਚੁੱਕ ਕੇ ਉਹ ਜਿਹੜੇ ਬਜ਼ੁਰਗ ਬੈਠੇ ਆ ਨਾ, ਆਖੋ ਸਤਨਾਮ ਸ਼੍ਰੀ, ਗੱਜ ਕੇ ਬੋਲੋ ਸਤਨਾਮ ਸ਼੍ਰੀ, ਜਾ ਕੇ ਉਹਨਾਂ ਨੂੰ ਦੇ ਦਿਓ। ਜੇ ਗੁਰੂ ਉਦੋਂ ਫੁਰਨਿਆਂ ਨੂੰ ਸਾਡੇ ਨੂੰ ਜਾਣਦਾ ਏ, ਤੇ ਜਿੰਨੇ ਆਪਾਂ ਮਾਈ ਭਾਈ ਬੈਠੇ ਆ ਨਾ, ਅੱਜ ਵੀ ਉਹ ਗੁਰੂ ਸਾਡੇ ਅੰਦਰ ਦੇ ਫੁਰਨਿਆਂ ਨੂੰ ਜਾਣਦਾ ਏ। ਤਾਂ ਹੀ ਤਾਂ ਸਾਹਿਬਾਂ ਨੇ ਬੋਲ ਕਹਿ ਦਿੱਤੇ, ਵਿਨ ਬੋਲਿਆਂ ਸਭ ਕਿਛ ਜਾਣਦਾ, ਉਹ ਜਾਣਦਾ ਏ। ਫਿਰ ਉਹ ਘਾਲਣਾ ਵਿੱਚ ਲੱਗ ਗਏ ਨੇ, ਜਿਹਨੂੰ ਚਲਦਿਆਂ ਚਲਦਿਆਂ 12 ਵਰੇ ਲੰਘ ਗਏ ਨੇ। ਜਿਸ ਵੇਲੇ ਗਾਗਰ ਲਿਆ ਰਹੇ ਨੇ, ਹਵਾ ਪਛਾਣ ਨੂੰ ਧੱਕਦੀ ਏ, ਆਪ ਗਾਂਹ ਨੂੰ ਤੁਰਦੇ ਨੇ। ਭਾਵੇਂ ਬੇਸ਼ੱਕ ਜਿੱਥੇ ਅੱਜ ਖੱਡੀ ਸਾਹਿਬ ਗੁਰਦੁਆਰਾ ਏ, ਉੱਥੇ ਥੋੜਾ ਜਿਹਾ ਥੱਲੇ ਮੋਢਾ ਲੱਗਦਾ ਏ, ਗੋਡਾ ਲੱਗਦਾ ਏ, ਗਾਗਰ ਨੂੰ ਸੰਭਾਲਦੇ ਨੇ। ਤੂੰ ਕਮਲੀ ਹੋਈ ਬਕਤ ਹੈ, ਰਿੱਧ ਸੁੱਧ ਹਿਰਦੈ ਨਾ ਤੇਰਾ। ਜਦੋਂ ਜੁਲਾਹੀ ਕਹਿਣ ਲੱਗੀ ਕੌਣ ਹੈ, ਕਹਿਣ ਲੱਗੇ ਅਮਰੂ ਨਥਾਵਾ ਹੋਣਾ, ਤਾਂ ਸੁਭਾਵਕ ਬੋਲ ਆਏ, ਤੂੰ ਕਮਲੀ ਹੋਏ ਬਕਤ ਹੈ, ਸੁਧ ਹਿਰਦੈ ਨਾ ਤੋਹੇ। ਉਹ ਕਮਲੀਏ ਤੈਨੂੰ ਖਬਰ ਨਹੀਂ, ਤੇਰੇ ਲਾਗੇ ਦੀਨ ਦੁਨੀਆ ਦੇ ਮਾਲਕ ਧੰਨ ਗੁਰੂ ਅੰਗਦ ਦੇਵ ਮਹਾਰਾਜ ਸੁਭਾਏ ਮਾਨੇ। ਜਦੋਂ ਗਾਗਰ ਚੁੱਕੀ ਆਉਂਦੇ, ਗੱਲ ਮੁਕਾਵਾਂ, ਅੰਗਦ ਦੇਵ ਮਹਾਰਾਜ ਅੱਜ ਅੱਗੇ ਖਲੋਤੇ ਨੇ, ਗਾਗਰ ਮੋਢਿਆਂ ਤੋਂ ਲਵਾਈ ਏ। ਕਿਤੇ ਉਹ ਫੋਟੋ ਗੋਇੰਦਵਾਲ ਸਾਹਿਬ ਜੀ ਦੀ ਤੱਕਿਆ ਕਰੋ, ਗਾਗਰ ਭਾਰੀ ਚੱਕੀ ਹੋਈ ਏ, ਬਿਰਧ ਸਰੀਰ ਹੈ। ਫਰੀਦਾ ਕਾਲੀ ਜਿਨੀ ਨਾ ਰਾਵਿਆ, ਧੌਲੀ ਰਾਵੈ ਕੋਏ। ਉੱਥੇ ਪਹੁੰਚ ਗਏ ਨੇ। ਜਦੋਂ ਗਾਗਰ ਲਵਾਈ ਨਾ, ਗੁਰੂ ਅੰਗਦ ਦੇਵ ਮਹਾਰਾਜ ਕਹਿਣ ਲੱਗੇ, ਪੁਰਖਾ ਅੱਜ ਦੀ ਵਾਰਤਾ ਕੀ ਏ? ਗੁਰਦੇਵ ਮਹਾਰਾਜ ਜਾਣਦੇ ਹੋ, ਬਿਨ ਬੋਲਿਆਂ ਹੀ ਜਾਣਦੇ ਹੋ, ਦੱਸ ਦੱਸੀ। ਕਹਿਣ ਲੱਗੇ ਇਸ ਸਮੇਂ ਦੀ ਉਡੀਕ ਵਿੱਚ ਸਾਂ, ਸਾਡਾ ਸੇਵਕ ਘਾਲਣਾ ਘਾਲਦਾ ਘਾਲਦਾ ਡਿੱਗ ਜਾਵੇ, ਲੋਕ ਤਾੜੀਆਂ ਮਾਰ ਕੇ ਹੱਸ ਪੈਣ ਤੇ ਅਸੀਂ ਡਿੱਗੇ ਹੋਏ ਨੂੰ ਚੱਕ ਕੇ ਤਖਤ ਤੇ ਬਿਠਾ ਦਈਏ। ਆਖੋ ਸਤਨਾਮ ਸ਼੍ਰੀ, ਬੋਲੋ ਸਤਨਾਮ ਸ਼੍ਰੀ। ਗੁਰ ਕੋ ਬਲ ਬਲ ਜਾਈਐ ਸੇ, ਗੁਰ ਕੋ ਬਲ ਬਲ ਜਾਈਐ, ਗੁਰ ਕੋ ਬਲ ਬਲ ਜਾਈਐ ਸੇ, ਗੁਰ ਕੋ ਬਲ ਬਲ ਜਾਈਐ ਜੀ, ਗੁਰ ਕੋ ਬਲ ਬਲ।
ਗੁਰ ਕੋ ਬਲ ਬਲ ਜਾਈਐ ਐਸੇ, ਗੁਰ ਕੋ ਬਲ ਬਲ ਜਾਈਐ, ਗੁਰ ਕੋ ਬਲ ਬਲ ਜਾਈਐ ਜੀ ਐਸੇ, ਗੁਰ ਕੋ ਬਲ ਬਲ ਜਾਈਐ, ਗੁਰ ਕੋ ਬਲ ਬਲ, ਗੁਰ ਕੋ, ਗੁਰ ਕੋ ਬਲ ਬਲ ਜਾਈਐ ਜੀ ਐਸੇ। ਨਾਰਾਇਣ ਨਰਪਤ ਨਮਸਕਾਰੈ, ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਕਵਣ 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 ਗੁਣ ਕਹੀਐ, ਅੰਤ ਨਾਹੀ ਕਛ ਪਾਰੈ। ਲਾਖ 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 ਕਈ ਕੂਰੈ, ਕੋ ਹੈ ਐਸੋ ਵਿਚਾਰੈ। ਬਿਸਮ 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 ਹੀ ਭਈ ਹੈ, ਲਾਲ ਗੁਲਾਲ ਰੰਗਾਰੈ। ਕਹੋ ਨਾਨਕ ਸੰਤਨ ਰਸ ਆਈਐ, ਜਿਉ ਚਾਖ ਗੁੰਗਾ ਮੁਸਕਾਰੈ। ਭੁੱਲਾਂ ਦੀਆਂ ਮਾਫੀਆਂ, ਸਾਰੀ ਸੰਗਤ ਗੱਜ ਕੇ ਫਤਿਹ ਬੁਲਾ ਦਿਓ ਜੀ। ਵਾਹਿਗੁਰੂ ਜੀ ਕੀ ਫਤਿਹ।